ਸਰਪੰਚ ਜੀ ਲੰਬੀ ਮੇਰਾ ਨਾਮ ਕੁਲਦੀ ਹੈ ਜੀ ਇਹ ਕੁਲਦੀ ਚ ਕੀ ਗੱਲ ਬਤੁਈ ਹੈ ਕਿਸ ਤਰ੍ਹਾਂ ਦੀ ਜੀ ਸਾਡਾ ਬਾਤ ਨੂੰ ਨਾ ਇੱਕ 1:30 ਦਾ ਟਾਈਮ ਹੈ ਜੀ ਸਾਡਾ ਹਾਥੀ ਇਥੋਂ ਚੋਰੀ ਹੋਇਆ ਜੀ ਲਗੋ 12-15 ਸਾਲ ਹੋ ਗਏ ਜੀ ਇੱਥੇ ਖੜਦਾ ਆ ਰਿਹਾ ਹੈ ਗਰਮੀ ਸਰਦੀ ਧੁੰਦ ਹੋਵੇ ਤੁਪ ਹੋਵੇ ਸ਼ਾਮ ਵੇ ਰਾਤ ਵੇ ਸਾਡੇ ਇੱਥੇ ਖੜਦਾ ਜੀ ਤੇ ਲਗਭਗ ਰਾਤੀ 1:30 ਕੋਈ ਦਾ ਟਾਈਮ ਸੀਗੀ ਤਿੰਨ ਅਣਪਛਤੇ ਚੋਰ ਆਏ ਨੇ ਜੀ ਤੇ ਨਾਲ ਉਹਨਾਂ ਕੋਲ ਹਥਿਆਰ ਸੀਗੇ ਕਿਰਪਾਨਾਂ ਹੈਗੇ ਸੀਗੇ ਜੀ ਤੇ ਉਹਨਾਂ ਨੇ ਤਿੰਨ ਜਣਾਂ ਨੇ ਇੱਥੋਂ ਹਾਥੀ ਜਿਹੜਾ ਚੋਰੀ ਕੀਤਾ ਸੀ ਇੱਕ ਉਹਨਾਂ ਕੋਲ ਬਾਈਕ ਸੀਗਾ ਬਾਈਕ ਜਿਹੜਾ ਸੀਗਾ ਉਹਨਾਂ ਨੇ ਗੁਰਦੁਰਾ ਸੰਸਤਾ ਬਰਦੁਰਾ ਸਾਹਿਬ ਦੇ ਸਾਹਮਣੇ ਲਾਇਆ ਸੀਗਾ ਜੀ ਤੇ ਬਿਨਾ ਨੰਬਰ ਪਲੇਟਾਂ ਤੋਂ 81 ਸੀਗਾ ਜੀ ਪਹਿਲਾਂ ਅਗਲੇ ਪਾਸੇ ਗਏ ਨੇ ਉੱਥੋਂ ਫਿਰ ਵਾਪਸੀ ਆ ਕੇ ਇੱਥੇ ਨੇ ਦੇਖ ਕੇ ਵਾਰਦਾਤ ਕੀਤੀ ਹੈ ਜੀ ਕਦੇ ਦੇਖਦੇ ਹੋ ਲਗਾਤਾਰ ਹੀ ਇਹ ਜਿਹੜੀਆਂ ਵਾਰਦਾਤਾਂ ਜਿਹੜੀਆਂ ਸ਼ਹਿਰ ਵਿੱਚ ਹੋ ਰਹੀਆਂ ਆ ਸਾਹਮਣੇ ਬੰਦਾ ਆਲੇ ਜੀ ਹਰੇਕ ਬੰਦੇ ਨਾਲ ਹੋ ਰਿਆ ਲੁੱਟ ਖੋਮਾ ਜਿਹੜੀਆਂ ਸ਼ਰਾਬ ਹੋਈਆਂ ਪਈਆਂ ਨੇ ਤੇ ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ ਠੀਕ ਹੈ ਜੀ ਜੇ ਪ੍ਰਸ਼ਾਸਨ ਚਾਵੇ ਤੇ ਇਹਦੇ ਉੱਤੇ ਪੂਰੀ ਨੱਥ ਜਿਹੜੀ ਉਹ ਪਾਈ ਸਕਦੀ ਹੈ ਠੀਕ ਹੈ ਜੀ ਸਾਡੀ ਬੇਨਤੀ ਇਹ ਹੈ ਜੀ ਪ੍ਰਸ਼ਾਸਨ ਨੂੰ ਬੇਨਤੀ ਹੈ ਸਾਡੀ ਇਹਨਾਂ ਤੇ ਜਿਹੜੀ ਪੂਰੀ ਹੈ ਉਹ ਨੱਥ ਪਾਈ ਜਾਵੇ ਤੇ ਚੋਰਾਂ ਨੂੰ ਕਾਬੂ ਕਰਕੇ ਤੇ ਸਾਨੂੰ ਜਿਹੜਾ ਉਹ ਇਨਸਾਫ ਦਿੱਤਾ ਜਾਵੇ ਇਹ ਨਾਮ ਕੀ ਕਰਦੇ ਹਾਂ ਮੇਜਰ ਲਿੱਕੀ ਕੋਈ ਵੀ ਗੱਲ ਵੱਟ ਹੋਈ ਐ ਕੋਈ ਕੋਈ ਸਰ ਗੱਡੀ ਇੱਥੇ ਖਲਾਰੀ ਦਾ ਹਰ ਮਤਲਬ ਮੇਰੇ ਹਿਸਾਬ ਨਾਲ 12 ਸਾਲ ਹੀ ਹੋ ਚਲੇ ਗੱਡੀ ਤੇ ਕਰਦੀ ਨੂੰ ਕਦੇ ਕੋਈ ਦਿੱਕਤ ਨਹੀਂ ਆਈ ਕਿਸੇ ਤਰ੍ਹਾਂ ਦੀ ਵੀ ਅੱਜ ਸਵੇਰੇ ਤੜਕੇ ਮੋਟਿਆਂ तकरीबन 5.5 ਹੋਈ ਐ ਉੱਠ ਕੇ ਤੇ ਮੈਂ ਕੋਠੇ ਤੇ ਨਾ ਪਾਣੀ ਪਾਨ ਗਿਆ ਜਾਨਵਰਾਂ ਨੂੰ ਉਹ ਦੇਖਿਆ ਤੇ ਉੱਥੋਂ ਨਿਗਾਹ ਮਾਰੀ ਤੇ ਗੱਡੀ ਨਹੀਂ ਥੱਲੇ ਖੜੀ ਉਹ ਇਹਨਾਂ ਨੇ ਮੈਂ ਸਾਰਾਂ ਭੱਜ ਦੌੜ ਕੀਤੀ ਭਾਈ ਮੇਰੀ ਗੱਡੀ ਚੋਰੀ ਹੋ ਗਈ ਵੀ ਜਾ ਕੇ ਫਿਰ ਕੈਮਰੇ ਕੰਮ ਚ ਚੈੱਕ ਕੀਤੇ ਹੁੰਦੇ ਜੀ ਕੁਝ ਲੋਕ ਆਏ ਸੀਗੇ ਰਿੰਦੇ ਚ ਲੋਕਾਂ ਨੇ ਇਥੇ ਆਰ ਪੜੇ ਇਹ ਨਾਲ ਕਰਵਾਨਾ ਚ ਰੋਣਾ ਤੇ ਬਸ ਉਹ ਦੇਖ ਕੇ ਜੱਦੀ ਬੜੇ ਆਰਾਮ ਨਾਲ ਲੈ ਕੇ ਗਿਆ ਨਹੀਂ ਤਾਂ ਕੋਈ ਦੇਖਿਆ ਤਾਂ ਨਹੀਂ ਵੇਖੋ ਵੋ ਗੱਡੀ ਲੈ ਕੇ ਗਿਆ ਕਰੀਓ ਹਾਂਜੀ ਮੰਗ ਕੀ ਕਰਦੇ ਮੰਗੇ ਇਹ ਵੀ ਸਾਡੀ ਗੱਡੀ ਲੈ ਕੇ ਗਿਆ ਗਰੀਬ ਬੰਦੇ ਅਸੀਂ ਕਹਿੰਦੇ ਉਹੀ ਕੰਮ ਕਰਨੇ ਅਸੀਂ ਸਾਨੂੰ ਗੱਡੀ ਦਿੱਤੀ ਜਾਵੇ ਵਾਪਸ ਸਾਡੀ ਜੋ ਵੀ ਲੈ ਗਈ ਹੈ ਜੀ ਹਾਂਜੀ ਹਾਂਜੀ ਬਿਲਕੁਲ ਹੋਰ ਕੋ ਕੰਮ ਨਹੀਂ ਗਿਆ ਜੀ ਹਾਂਜੀ ਜਿਸੀ ਕੀ ਹੋਵੇ